ਜਦੋਂ ਆਪਣੇ ਘਰ ਖੁਸ਼ੀ ਦਾ ਮੌਕਾ ਹੁੰਦਾ, ਕੋਈ ਨਾ ਕੋਈ ਰਿਸ਼ਤੇਦਾਰ ਰੁੱਸ ਈ ਜਾਂਦਾ ਆ ਵੀ ਮੈਨੂੰ ਇਹਨੇ ਰੋਟੀ ਖਾਣ ਵਾਸਤੇ ਆਵਾਜ਼ ਨਹੀਂ ਮਾਰੀ, ਮੈਨੂੰ ਇਹਨੇ ਸ਼ਗਨ ਵਾਸਤੇ ਆਵਾਜ਼ ਨਹੀਂ ਮਾਰੀ, ਮੈਨੂੰ ਇਹ ਨਾਲ ਲੈ ਕੇ ਨਹੀਂ ਗਿਆ। ਹਰ ਇੱਕ ਗੱਲ ਤੇ ਨਾਰਾਜ਼ ਹੋ ਜਾਂਦੇ ਆ। ਖੁਸ਼ੀ ਦੇ ਮੌਕੇ ਤੇ ਜਦੋਂ ਮੰਨਿਆ ਹੋ ਜਾਂਦੇ ਆ, ਅੱਜ ਕੱਲ੍ਹ ਹੁਣ ਗਮੀ ਦੇ ਮੌਕੇ ਤੇ ਵੀ ਹੋ ਜਾਂਦੇ ਆ। ਉੱਥੇ ਕਿਸੇ ਬਜ਼ੁਰਗ ਦਾ ਸੰਸਕਾਰ ਹੋਣ ਡਿਆ ਹੋਊਗਾ ਤੇ ਦੂਜੇ ਰਿਸ਼ਤੇਦਾਰ ਮੂੰਹ ਬਣਾ ਕੇ ਬੈਠੇ ਹੋਣਗੇ ਕਿ ਪੁੱਛਿਆ ਕੀ ਗੱਲ, ਆਏ ਨਹੀਂ? ਇੱਕ ਵਾਰੀ ਵੀ ਕਿਹਾ ਸੀ ਸੰਸਕਾਰ ਹੋਣ ਡਿਆ, ਲਾਗੇ ਆ ਕੇ ਖਲੋ।
ਹਾਂਜੀ ਹਾਂਜੀ ਭੂਆ ਜੀ, ਮੈਂ ਪਹੁੰਚ ਗਿਆ।
ਬੈਠੇ ਨੇ?
ਬੈਠੇ ਸਾਹਮਣੇ, ਮੈਂ ਬਸ ਕਮੇਟੀ ਲੈ ਕੇ ਆ ਗਿਆ।
ਆ ਗਿਆ।
ਸਤਿ ਸ਼੍ਰੀ ਅਕਾਲ ਭਾਜੀ। ਭੂਆ ਜੀ ਘਰ ਆਇਆ ਮੈਂ, ਆਪਣੀ ਕਮੇਟੀ ਲੈਣ ਆਇਆ ਮੈਂ।
ਹਾਂਜੀ, ਆ ਗਏ ਜੀ ਤਾਂ ਫਿਰ ਫੋਨ।
ਇੰਨੀ ਸੇਵਾ ਏਦਾਂ ਨਾ, ਚਲੋ ਕੋਈ ਗੱਲ ਨਹੀਂ, ਪ੍ਰਾਹੁਣਿਆਂ ਦੀ ਬੜੀ ਸੇਵਾ ਕਰਦੇ ਤੁਸੀਂ। ਹਾਂਜੀ ਮੰਮੀ ਜੀ।
ਵੇ ਕਿੱਥੇ ਗਿਆ? ਘਰ ਨਹੀਂ ਆਇਆ?
ਭੂਆ ਨੇ ਕਮੇਟੀ ਲੈਣ ਭੇਜੀ ਆ।
ਕਮੇਟੀ ਦੇ ਗਏ ਉਹ, ਤੂੰ ਗਲਤ ਘਰ ਵੜ ਗਿਆ।
ਅੱਛਾ, ਇਹ ਘਰ ਨਹੀਂ?
ਗਲਤ ਕਿਸੇ ਦੇ ਘਰ ਵੜ ਗਿਆ, ਨਿਕਲ ਉੱਥੋਂ ਛੇਤੀ।
ਇਹਨਾਂ ਨੇ ਤਾਂ ਬੜੀ ਸੇਵਾ ਕੀਤੀ ਮੇਰੀ, ਚਲੋ ਮੈਂ ਆ ਗਿਆ ਫਿਰ, ਹੈਂ।
ਦੂਜੀ ਸੇਵਾ ਨਾ ਕਰਾ ਲਈ, ਆ ਜਾ।
ਅੱਗੇ ਕਿੱਥੇ ਚੱਲਿਆ ਵਾਂ? ਭਾਜੀ, ਗੱਲ ਸੁਣੋ।
ਨਹੀਂ, ਗੱਲ ਨਾ, ਗਲਤੀ ਕਿਉਂ?
ਗਲਤੀ ਹੋ ਜਾਂਦੀ। ਵੀਰੇ, ਗਲਤੀ ਹੋ ਜਾਂਦੀ।
ਨਾ, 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 ਨਾ।
ਵੀਰੇ, ਸੇਵੀਆਂ ਦੇ ਨਾਲ ਗੁੜ ਦੇ।
ਆ ਦੋਸਤੋ, ਮੈਂ ਇੱਕ ਗੱਲ ਦਾ ਹਿਸਾਬ ਲਾ ਲਿਆ ਜੀ। ਅਸੀਂ ਬੈਂਕ ਵਾਲਿਆਂ ਦੇ ਉੱਤੇ ਯਕੀਨ ਕਰਕੇ ਆਪਣੀ ਮਿਹਨਤ ਦੀ ਕਮਾਈ ਬੈਂਕ 'ਚ ਜਮ੍ਹਾਂ ਕਰਾ ਆਈ ਦੀ ਆ, ਪਰ ਉਹਨਾਂ ਨੂੰ ਸਾਡੇ ਤੇ ਨਹੀਂ ਯਕੀਨ ਹੈਗਾ। 5 ਰੁਪਈਆਂ ਦਾ ਪੈਨ ਰੱਸੀਆਂ ਨਾਲ ਵਲੇਟ ਕੇ ਉੱਥੇ ਟੰਗਿਆ ਹੁੰਦਾ ਹੈ ਕਿ 5 ਰੁਪਈਆਂ ਦਾ ਪੈਨ ਅਸੀਂ ਲੈ ਲੱਗੇ। ਦੱਸ ਕੀ, ਯਕੀਨ ਹੀ ਨਹੀਂ ਹੈਗਾ। ਉਹਨੂੰ ਫਾਹ ਉੱਤੇ ਹੁੰਦਾ ਪੈਨ ਨੂੰ। ਓ ਬੱਲੇ ਮੰਮੀ, ਅੱਜ ਸਵੇਰ ਸਵੇਰ ਹੀ ਥਾਂ ਧੋ ਤਾ ਈ, ਇੰਨੀ ਉਦਮੀ ਤੂੰ, ਤੜਕੇ ਉੱਠ ਗਈ ਹੈਂ?
ਆਹ ਪੁੱਤ, ਉਰੇ ਆ, ਮੇਰੀ ਗੱਲ ਸੁਣ, ਸੋਹਣਾ ਮੇਰਾ ਪੁੱਤ। ਉੱਠ ਗਿਆ 12 ਵਜੇ। ਰਾਤ ਮੀਂਹ ਪੈਂਦਾ ਰਿਹਾ ਈ ਬੌਰਿਆ, ਤੈਨੂੰ ਕੁਝ ਪਤਾ ਨਹੀਂ ਲੱਗਦਾ। ਨਾ ਤੈਨੂੰ ਹਨੇਰੀ ਆਈ ਦਾ ਪਤਾ ਲੱਗਾ, ਨਾ ਤੈਨੂੰ ਮੀਂਹ ਆਏ ਦਾ ਪਤਾ ਲੱਗਾ। ਤੈਨੂੰ ਤੇ ਬੌਰਿਆ ਇਹ ਵੀ ਨਹੀਂ ਪਤਾ, ਤੇਰੇ ਉੱਤੋਂ ਚਾਦਰ ਵੀ ਉੱਡ ਗਈ ਹਨੇਰੀ ਨਾਲ।
ਮੈਂ ਵੀ ਆਖਾਂ, ਮੈਨੂੰ ਰਾਤੀ ਠੰਡ ਕਿਉਂ ਲੱਗਦੀ ਹੈ? ਦੋਸਤੋ, ਮੈਂ ਸਕੂਲ ਟਾਈਮ ਦੀ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ, ਸ਼ਾਇਦ ਤੁਹਾਡੇ ਨਾਲ ਵੀ ਇਹ ਵਾਕਿਆ ਹੋਇਆ ਹੋਵੇ। ਮੇਰੇ ਲਈ ਤੇ ਬਹੁਤ ਉਹ ਯਾਦਗਾਰੀ ਵਾਕਿਆ ਸੀ। ਮੈਂ ਜਦੋਂ ਸਕੂਲ ਦਾ ਕੰਮ ਕਰਕੇ ਨਹੀਂ ਨਾ ਜਾਣਾ, ਮੇਰੀ ਇੰਚਾਰਜ ਮੈਡਮ ਨੇ ਮੈਨੂੰ ਕਹਿਣਾ, "ਦਫਾ ਹੋ ਜਾ ਕਲਾਸ ਚੋਂ, ਸਕੂਲ ਦਾ ਕੰਮ ਕਰਕੇ ਨਹੀਂ ਆਇਆ।" ਤੇ ਦੋਸਤੋ, ਮੈਂ ਬੜੇ ਭਲੇ ਮਾਨਸ ਮੂੰਹ ਨਾਲ ਕਹਿਣਾ, "ਮੈਡਮ, ਬੈਗ ਵੀ ਲੈ ਜਾ ਨਾਲ।" ਦੱਸਿਓ ਕਿਹਦੇ ਕਿਹਦੇ ਨਾਲ ਏਦਾਂ ਆਇਆ ਕਮੈਂਟ 'ਚ।
ਪੁੱਤ ਮੰਨ ਜਾ, ਮੰਨ ਜਾ।
ਉਹ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੈਂ ਨਹੀਂ ਮੰਨਣਾ।
ਕਿਉਂ?
ਸਾਰੀ ਉਮਰ ਦਾ ਵਾਂਝ ਹੁੰਦਾ ਆ।
ਪੁੱਤ, ਸਾਰਾ ਕੁਝ ਠੀਕ ਹੋ ਜਾਣਾ, ਮੰਨ ਬੜਾ ਮੁਸ਼ਕਲ ਹੋ ਜਾਣਾ ਈ।
ਮੈਂ ਕਹਿ ਤਾ ਨਾ, ਮੈਂ ਨਹੀਂ ਮੰਨਣਾ। ਹੁੰਦਾ ਰਵੇ, ਜਿੰਨਾ ਮਰਜ਼ੀ ਮੁਸ਼ਕਲ ਹੁੰਦਾ ਰਵੇ।
ਮੈਂ ਤੇਰੇ ਸੁੱਖ ਲਈ ਡਈ ਆਂ ਕਹਿਣ, ਮੈਂ ਵਿੱਚੋਂ ਕੀ ਲੈਣਾ?
ਸੁਣਿਆ ਨਹੀਂ ਤੁਹਾਨੂੰ?
ਤੂੰ ਕੀ ਚਾਹੁੰਦਾ ਏਂ?
ਮੇਰੀ ਇੱਕੋ ਸ਼ਰਤ ਹੈ, ਉਹ ਪੂਰੀ ਕਰ ਦਿਓ। ਉਹ ਭਾਗਵਾਨੇ, ਮੁੰਡਾ ਰੌਲਾ ਪਾਈ ਜਾਂਦਾ, ਕੀ ਸ਼ਰਤ ਹੈ ਇਹਦੀ?
ਇਹਦੇ ਵਾਸਤੇ ਰਿਸ਼ਤੇ ਦੀ ਦੱਸ ਪਈ ਆ।
ਅੱਛਾ।
ਕੁੜੀ ਦੀ ਇਹਨੂੰ ਮੈਂ ਫੋਟੋ ਵਿਖਾਈ, ਵੇਖਣ ਨਹੀਂ ਡਿਆ, ਕਹਿੰਦਾ ਮੈਨੂੰ ਆਧਾਰ ਕਾਰਡ ਵਾਲੀ ਫੋਟੋ ਵਿਖਾਓ ਕੁੜੀ ਦੀ।
ਫੇਰ ਭਾਗਵਾਨੇ ਸੱਚਾ ਆ ਮੁੰਡਾ।
ਜਾ ਵੇ ਵੇਲਿਆ, ਦਾਦੂ ਨੂੰ ਨਾਲ ਲੈ ਜਾ, ਦਵਾਈ ਲੈ ਕੇ ਆਏ ਦੀ।
ਦਾਦੇ ਨੂੰ ਕੀ ਹੋਇਆ?
ਤੈਨੂੰ ਨੀ ਪਤਾ ਪੀੜ ਨਾਲ ਤੜਫਣ ਡਿਆ, ਗਲੂਕੋਜ਼ ਲਵਾ ਕੇ ਲਿਆ ਵਿਚਾਰੇ ਨੂੰ।
ਉਹ ਲਵਾ ਲਿਓ ਨਾ ਮਾਤਾ ਗਲੂਕੋਸ਼, ਐਵੇਂ ਗਰਮ ਹੋਈ ਜਾਨੀ ਆ।
ਚੱਲੀਏ ਪੁੱਤ ਲਵਾਉਣਾ।
ਦਾਦਾ ਜੀ, ਲਿਆਓ ਪੈਸੇ ਉਰੇ ਫੜਾ ਦਿਓ।
ਲੈ ਪੁੱਤ।
ਠੀਕ ਨਾ ਲਿਓ, ਬਿਮਾਰ ਬੰਦੇ ਕੋਲ ਨਾ ਕਈ ਵਾਰੀ ਪੈਸੇ ਮੁੱਠੀ ਚੋਂ ਡਿੱਗ ਜਾਂਦੇ ਆ। ਜਾਓ ਮਾਤਾ ਜੀ, ਲਵਾ ਲਿਓ ਨਾ।
ਚੰਗਾ ਚੱਲੀ ਮੈਂ ਪੁੱਤ, ਧਿਆਨ ਨਾਲ ਲਵਾ ਲਿਆਈਂ।
ਦਾਦਾ ਜੀ।
ਹਾਂ।
ਮਾਤਾ ਮੇਰੀ ਤਾਂ ਬੌਂਦਲੀ ਪਈ ਆ, ਕੁਛ ਨਹੀਂ ਹੋਇਆ ਤੁਹਾਨੂੰ, ਗਰਮੀ ਬੜੀ ਆ, ਗਲੂਕੋਜ਼ ਲਵਾਈ ਜਾਂਦੀ ਆ।
ਤੇ ਪੁੱਤ, ਮੈਂ ਪੀੜ ਨਾਲ ਤੜਫਣਾ, ਫਿਰ ਤੂੰ ਦੱਸ ਕਰਾਂ ਕੀ?
200 ਰੁਪਿਆ ਨਾ, 50 ਰੁਪਈਆਂ ਦਾ ਮੈਂ ਤੁਹਾਨੂੰ ਪੌਆ ਲਿਆ ਕੇ ਦਿੰਦਾ, ਪੀਓ, ਚੰਗੇ ਭਲੇ ਹੋਏ ਨਾ ਤੁਸੀਂ।
ਤੇ ਬਾਕੀ 150?
ਮੈਂ ਰੱਖ ਲੈਣਾ।
ਲੱਖ ਲਾਹਨਤ ਤੇਰੇ, ਬਿਮਾਰ ਬੰਦੇ ਨੂੰ ਸ਼ਰਾਬ ਦੇਣਾ ਕੱਲੀ, ਭੁਜੀਆ ਵੀ ਨਾਲ ਲਈ ਆਈਂ।
हेलो फ्रेंड्स, आज मौसम बहुत अच्छा हुआ है, ਹਨੇਰੀ ਸ਼ੇਰੀ आ रही है। आप भी मुझे कमेंट में बताएं कहाँ कहाँ ਹਨੇਰੀ आ रही है और कहाँ कहाँ ਮੀਂਹ आ रहा है। तो दो लाइनें आपके लिए। आज मौसम बड़ा बेईमान है जी।
ਉਰੇ ਮੇਰਾ ਪੁੱਤ ਕੰਡ ਕਲੇਰ।
ਹਾਂਜੀ ਮੰਮੀ ਜੀ।
ਮੂੰਹ ਐਨੂੰ ਕਰ। ਤੈਨੂੰ ਕਿੰਨੀ ਵਾਰੀ ਕਿਹਾ ਬੇਈਮਾਨਾਂ ਨਾਲ ਯਾਰੀ ਨਾ ਰੱਖਿਆ ਕਰ।
ਉਹ ਗਾਣਾ ਗਾਉਣ ਡਿਆ ਮੰਮੀ ਜੀ, ਬੇਈਮਾਨਾਂ ਨਾਲ ਤੇ ਉਦਾਂ ਵੀ ਨਹੀਂ ਮੈਂ ਯਾਰੀ ਰੱਖਦਾ।